ਉਹ ਵਾਦੇ ਫੋਕੇ ਨਿਕਲੇ ਸੀ ਸੌਂਹ ਪਾ ਕੇ ਕਰਦੀ ਨੀ, ਉਹ ਗੱਲਾਂ ਕਿੱਥੇ ਤੂੰ ਜਿਹੜੀਆਂ ਸੀ। ਮੈਂ ਅਕਸਰ ਕਹਿਣਾ ਹੁੰਨਾ, ਸਭ ਰਿਸ਼ਤੇ ਨਾਤੇ ਉੱਪਰੋਂ ਬਣ ਕੇ ਆਏ ਆ, ਮਾਂ ਪਿਓ, ਚਾਚੀ ਚਾਚਾ, ਮਾਸੀ ਮਾਸੜ, ਤਾਇਆ ਤਾਈ, ਭੈਣ ਭਰਾ, ਭਾਬੋ। ਪਰ ਇੱਕ ਯਾਰ ਆ ਜੋ ਅਸੀਂ ਆਪ ਬਣਾ ਕੇ ਇੱਥੇ ਆ ਕੇ ਬਣਾਉਨੇ ਆ। ਤੇ ਯਾਰ ਬਣਾਉਣ ਲੱਗੇ ਅੱਖ ਬਾਜ਼ ਵਰਗੀ ਹੋਣੀ ਚਾਹੀਦੀ ਆ। ਇਹ ਤਾਂ ਮਿਲ ਗਿਆ ਯਾਰ ਗੈਰੀ ਸੰਧੂ ਵਰਗਾ, ਫਿਰ ਤਾਂ ਬੇੜੇ ਪਾਰ ਹੈ। ਇਹ ਸਾਲਾ ਹਰਾਮੀ ਮਿਲ ਗਿਆ, ਫਿਰ ਤਾਂ ਬਸ ਔਖਾ ਹੀ ਆ। ਹੋ ਯਾਰ ਕਿੱਥੋਂ ਖੜਨੇ ਜੋ ਬਣ ਗਏ ਵਪਾਰੀ ਨੇ, ਹੋ ਜਾਨ ਮੇਰੀ ਕੱਢ ਲਈ, ਹਾਏ ਜਾਨ ਤੋਂ ਪਿਆਰੀ ਨੇ, ਹੋ ਜਾਨ ਤੋਂ ਪਿਆਰੀ ਨੇ। ਉਹ ਤਾਨੇ ਮਿਹਣੇ ਮਾਰ ਗਈ, ਕਦੇ ਸੀ ਹੁੰਦੀ ਨੀ, ਉਹ ਗੱਲਾਂ ਕਿੱਥੇ ਤੂੰ ਜਿਹੜੀਆਂ ਸੀ। ਮੰਮੀ ਕਿੱਥੇ ਆ? ਮੰਮੀ ਦੇਖ, ਤੇਰੇ ਪੁੱਤ ਦੇ ਗਾਣੇ ਸਾਰੇ ਲੋਕੀ ਗਾਉਂਦੇ ਆ, ਕਿੰਨਾ ਸਵਾਦ ਆਈ ਜਾਂਦਾ ਯਾਰ।